ਜੇਲ੍ਹ 'ਚ ਵੀ ਮਿਲ ਰਹੇ ਨੇ ਆਪਸ 'ਚ ਉਹ।
ਜੇਲ੍ਹ ਦੇ ਵਿੱਚੋਂ ਇਨਫੋਰਮੇਸ਼ਨ ਆਈ ਹੈ ਇਹ ਕਿ ਉਹਨੂੰ ਪੂਰੀਆਂ ਸਹੂਲਤਾਂ।
ਤੁਸੀਂ ਜੇਲਰ ਨਾਲ ਗੱਲਬਾਤ ਨਹੀਂ ਕੀਤੀ ਵੀ ਇੰਨੀ ਸੁੱਖ ਸਹੂਲਤ ਕਿਉਂ ਇਹਨਾਂ ਨੂੰ?
ਉਹ ਉਸ ਲੜਕੀ ਰੁਪਿੰਦਰ ਕੌਰ ਨੂੰ ਜੇਲ੍ਹ ਦੇ ਵਿੱਚ ਕੋਈ ਉਹਨੂੰ ਹੈ ਹੀ ਨਹੀਂ ਵੀ ਮੈਂ ਆਪਦੇ ਘਰ ਵਾਲੇ ਦਾ ਕਤਲ ਕਰਕੇ ਆਈ ਹਾਂ। ਉੱਥੋਂ ਹੱਸਦੀ ਫਿਰਦੀ ਹੈ ਉਹ ਜੇਲ੍ਹ ਦੇ ਅੰਦਰ। ਉਹਨੂੰ ਜਿਹੋ ਜਿਹਾ ਉਹ ਗੱਦਾ ਮੰਗਦੀ ਹੈ ਉਹਨੂੰ ਮਿਲਦਾ। ਆਪਦਾ ਚਾਹੁੰਦੀ ਹੈ ਵੀ ਮੈਂ ਇਸ ਬੈਰਕ 'ਚ ਨਹੀਂ ਰਹਿਣਾ, ਇਸ ਬੈਰਕ 'ਚ ਰਹਿਣਾ। ਯਾਨੀ ਕਿ ਰੁਪਿੰਦਰ ਕੌਰ ਨੂੰ ਇੰਨਾ ਪੰਜਾਬੀਆਂ ਦਾ ਰੋਹ ਹੋਣ ਦੇ ਬਾਵਜੂਦ ਜੇਲ੍ਹ ਦੇ ਵਿੱਚ ਸੁੱਖ ਸਹੂਲਤਾਂ ਮਿਲ ਰਹੀਆਂ।
ਰੁਪਿੰਦਰ ਕੌਰ ਨੇ ਸਰਕਾਰੀ ਵਕੀਲ ਲਿਆ ਜੀ। ਹਰਕਮਲ ਦਾ ਪਰਿਵਾਰ ਕੋਈ ਪੈਰਵਾਈ ਕਰ ਰਿਹਾ?
ਕਿ ਝੋਲਾ ਛਾਪ ਡਾਕਟਰ ਹੈ ਉਹਦੇ ਫਾਦਰ। ਉਹਦੇ ਬਾਪ ਨੇ ਨਾ ਤਾਂ ਦੁੱਖ ਵੰਡਾਇਆ ਇਸ ਪਰਿਵਾਰ ਨਾਲ ਆ ਕੇ, ਨਾ ਉਹਨੇ ਕੋਈ ਫੋਨ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਤੁਸੀਂ ਕਹਿ ਰਹੇ ਸੀ ਕਿ ਮੁੰਡਾ ਕੁੜੀ ਹੋਟਲ 'ਚ ਰਹਿੰਦੇ ਸੀ, ਇਹ ਕਦੋਂ ਦੀ ਗੱਲ ਆ?
ਇਹ ਬਿਲਕੁਲ ਥੋੜਾ ਚਿਰ ਪਹਿਲਾਂ ਦੀ ਗੱਲ ਹੈ ਜੀ। ਪੰਜਾਬ ਦਾ ਇੱਕ ਨਾਮੀ ਹੋਟਲ ਹੈ। ਜਿਸ ਹੋਟਲ 'ਚ ਇਹ ਦੋਵੇਂ ਲੜਕਾ ਲੜਕੀ ਇਹਦਾ ਆਸ਼ਕ ਰਹਿੰਦੇ ਸੀ, ਉੱਥੇ ਤਾਂ ਕਮਰਾ ਹੀ 10,000 ਤੋਂ ਸ਼ੁਰੂ ਹੁੰਦਾ।
ਪਰ ਰੁਪਿੰਦਰ ਦਾ ਪਰਿਵਾਰ ਕਹਿ ਰਿਹਾ ਕਿ ਸਾਡੀ ਕੁੜੀ ਨੇ ਤਾਂ ਨੱਕ ਵਢਾਤੀ।
ਪਹਿਲਾਂ ਕਹਿਣੀ ਤੇ ਕਥਨੀ ਹੋਰ ਸੀ ਤੇ ਬਾਅਦ 'ਚ ਕਹਿਣੀ ਤੇ ਕਥਨੀ ਹੋਰ ਹੋਈ ਹੈ।
ਪੁਲਿਸ ਨੇ ਰਿਮਾਂਡ ਲਿਆ ਸੀ, ਕੀ ਕੁਝ ਨਿਕਲ ਕੇ ਸਾਹਮਣੇ ਆਇਆ?
ਜਿਹੜੀ ਰੁਪਿੰਦਰ ਕੌਰ ਹੈ, ਇਹਦੇ ਅਫੇਅਰ ਇਸ ਲੜਕੇ ਨਾਲ ਪੁਰਾਣਾ ਹੈ। ਇਸ ਤੋਂ ਇਲਾਵਾ ਵੀ ਹੋ ਸਕਦਾ ਹੈ ਕਿ ਕੁਝ ਲੋਕਾਂ ਨਾਲ ਇਹਦੇ ਅਫੇਅਰ ਹੋਣ।
ਠੀਕ।
ਜੇ ਇੰਨਾ ਲੈਵਿਸ਼ ਲਾਈਫ ਸਟਾਈਲ ਇਹ ਜਿਉ ਰਹੇ ਆ, that means ਕਿ ਕਿਤੇ ਨਾ ਕਿਤੇ ਡਰੱਗ ਮਨੀ ਇਨਵੋਲਵ ਹੈ। ਤੇ ਜਿਹੜਾ ਮੁਲਜ਼ਮ ਨੰਬਰ 3 ਹੈ, ਉਹਦੇ ਤੇ NDPS ਦਾ ਪਰਚਾ ਦਰਜ ਹੈ। ਬਾਜ ਅੱਖ ਰੱਖਣੀ ਹੈ, ਇਹ ਨਹੀਂ ਕਿ ਮੁੰਡਾ ਮਾਰਤਾ ਤੇ ਜੇਲ੍ਹ 'ਚ ਚਲੇ ਗਏ ਤੇ ਅੰਦਰ ਸੁੱਖ ਸਹੂਲਤਾਂ ਦਾ ਆਨੰਦ ਲੈਣਾ ਆਪਾਂ।
ਬਲੰਟ ਵਾਇਸ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਲੈਮਦੀਪ ਸਿੰਘ। ਪਿਛਲੇ ਦਿਨੀ ਜ਼ਿਲ੍ਹਾ ਫਰੀਦਕੋਟ ਪਿੰਡ ਸੁਖਨਵਾਲਾ ਦੇ ਵਿੱਚ ਰੁਪਿੰਦਰ ਕੌਰ ਵੱਲੋਂ ਆਪਣੇ ਆਸ਼ਕ ਨਾਲ ਰਲ ਕੇ ਪਤੀ ਦਾ ਕਤਲ ਕੀਤਾ ਗਿਆ ਸੀ। ਇਸ ਕੇਸ ਰਿਲੇਟਡ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਰਹਿਣਗੇ ਗੁਰਵਿੰਦਰ ਦੇ ਵਕੀਲ ਐਡਵੋਕੇਟ ਮਹੀਪਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਬਲੰਟ ਵਾਇਸ ਦਾ ਤੇ ਲੈਮਨਦੀਪ ਜੀ ਤੁਹਾਡਾ ਤੇ ਸਿਮਰਜੀਤ ਸਿੰਘ ਜੀ ਦਾ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਪਰਿਵਾਰ ਦੀ ਆਵਾਜ਼ ਬੁਲੰਦ ਕਰਨ ਲਈ ਫਰੀਦਕੋਟ ਆਏ।
ਹੁਣ ਤੱਕ ਬਈ ਕੇਸ 'ਚ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ?
ਲੈਮਨਦੀਪ ਜੀ, ਇਹ ਕੇਸ ਜਿਹੜਾ ਇਹ ਆਮ ਕੇਸਾਂ ਨਾਲੋਂ ਬੜਾ ਵੱਖ ਹੈ, ਕਿਉਂਕਿ ਆਮ ਕੇਸਾਂ ਦੇ ਵਿੱਚ ਜਿਹੜੇ ਕੋਈ ਵੀ ਕਾਤਲਾਨਾ ਹਮਲੇ ਹੁੰਦੇ ਆ, ਕਤਲ ਹੁੰਦੇ ਆ ਜਾਂ ਕੋਈ ਐਕਸ਼ਨ ਹੁੰਦਾ ਜਾਂ ਮੁਕੱਦਮੇ ਦਰਜ ਹੁੰਦੇ ਆ, ਉਹ ਨਿੱਕੇ ਨਿੱਕੇ ਮਸਲਿਆਂ ਨੂੰ ਲੈ ਕੇ ਕੋਈ ਅਣਖ ਦੇ ਮਸਲੇ ਹੋ ਗਏ, ਕਤਲ ਹੋ ਜਾਂਦੇ ਆ, ਜਾਂ ਕੋਈ ਜ਼ਮੀਨਾਂ ਪਿੱਛੇ ਕਤਲ ਹੋ ਜਾਂਦੇ ਆ।
ਹਾਂਜੀ। ਹਾਂਜੀ।
ਜਿਹੜਾ ਇਹ ਮੁਕੱਦਮਾ ਹੈ, ਇਹ ਇੱਕ ਇਹੋ ਜਿਹਾ ਵਿਲੱਖਣ ਮੁਕੱਦਮਾ ਹੈ ਕਿ ਇਹਦੇ ਵਿੱਚ ਜਿਹੜਾ ਸਮਾਜਿਕ ਰਿਸ਼ਤੇ ਨੇ, ਕਿਉਂਕਿ ਹਰੇਕ ਮਨੁੱਖ ਨੇ ਵਿਆਹ ਕਰਾਉਣਾ, ਮਨੁੱਖੀ ਜਾਮੇ ਦੇ ਵਿੱਚ ਆਉਣਾ, ਬਚਪਨ ਤੋਂ ਵੱਡੇ ਹੋਣਾ, ਵੱਡੇ ਹੋ ਕੇ ਵਿਆਹ ਕਰਾਉਣਾ।
ਹਾਂਜੀ।
ਸੋ ਇਸ ਰਿਸ਼ਤੇ ਦੇ ਵਿੱਚ ਜਿਹੜਾ ਸਭ ਤੋਂ ਨਜ਼ਾਕਤ ਵਾਲਾ ਤੇ ਸਭ ਤੋਂ ਪਿਆਰ ਭਰਪੂਰ ਰਿਸ਼ਤਾ ਹੁੰਦਾ ਇੱਕ ਘਰ ਵਾਲੇ ਦਾ, ਇੱਕ ਘਰ ਵਾਲੀ ਦਾ, ਉਸ ਰਿਸ਼ਤੇ ਨੂੰ ਇਹ ਦਾਗਦਾਰ ਕਰਦਾ ਇੱਕ ਐਪੀਸੋਡ ਕ੍ਰੀਏਟ ਹੋ ਗਿਆ। ਮੈਂ ਇਹ ਸਮਝਦਾ ਕਿ ਹਰ ਕੋਈ ਵਿਅਕਤੀ ਇਸ ਮੁਕੱਦਮੇ ਦੇ ਵਿੱਚੋਂ ਆਪਦੇ ਆਪ ਨੂੰ ਝਾਕ ਕੇ ਵੇਖ ਰਿਹਾ ਕਿ ਕੀ ਗੁਰਵਿੰਦਰ ਦਾ ਜਿਹੜਾ ਐਪੀਸੋਡ ਹੈ ਜਾਂ ਗੁਰਵਿੰਦਰ ਨਾਲ ਜੋ ਹੋਇਆ ਜਾਂ ਰੁਪਿੰਦਰ ਕੌਰ ਨੇ ਜੋ ਕੀਤਾ, ਇਹ ਸਾਡੇ ਘਰ ਤਾਂ ਨਹੀਂ ਹੋ ਸਕਦਾ ਕੱਲ ਨੂੰ, ਜਾਂ ਸਾਡੇ ਨੇੜੇ ਤੇੜੇ ਆਂਢ ਗੁਆਂਢ 'ਚ ਤਾਂ ਨਹੀਂ ਹੋ ਸਕਦਾ। ਸੋ ਇਸ ਮੁਕੱਦਮੇ ਨੂੰ ਹਰ ਪੰਜਾਬੀ ਇੱਕ ਤਿੱਖੀ ਅੱਖ ਨਾਲ ਵੇਖ ਰਿਹਾ। ਸੋ ਡਿਵੈਲਪਮੈਂਟ ਇਹਦੇ ਵਿੱਚ ਇਹ ਹੋਈ ਹੈ ਕਿ ਜਿਹੜੇ ਮੁਲਜ਼ਮ ਹੈ ਉਹ ਸਾਰੇ ਫੜੇ ਜਾ ਚੁੱਕੇ ਨੇ।
ਹਾਂਜੀ, ਠੀਕ ਹੈ।
ਪੰਜਾਬ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਮੀਡੀਆ ਦੇ ਰਾਹੀਂ, ਜਿਹੜਾ ਲੋਕਾਂ ਦੇ ਰੋਸ ਰਾਹੀਂ ਤੇ ਜਿਹੜਾ ਆਮ ਲੋਕਾਂ ਦੀ ਜਿਹੜੀ ਆਵਾਜ਼ ਉਹਨਾਂ ਨੇ ਸੋਸ਼ਲ ਮੀਡੀਆ ਤੇ ਬੁਲੰਦ ਕੀਤੀ ਇਸ ਪਰਿਵਾਰ ਦੀ, ਮਰਨ ਵਾਲੇ ਗੁਰਵਿੰਦਰ ਸਿੰਘ ਦੇ ਪਰਿਵਾਰ ਦੀ, ਪਿੰਡ ਸੁੱਖਣ ਵਾਲਾ ਦੀ। ਸੋ ਪੁਲਿਸ ਦੀ ਇੱਕ ਮਜਬੂਰੀ ਬਣ ਗਈ ਤੇ ਪੁਲਿਸ ਨੇ ਬਹੁਤ ਜਲਦੀ ਜਿਹੜਾ ਇਨਵੈਸਟੀਗੇਸ਼ਨ ਇਸ ਦੇ ਵਿੱਚ ਮੁਕੰਮਲ ਕੀਤੀ ਹੈ, ਲੇਕਿਨ ਹੱਲੇ ਵੀ ਕਾਫੀਆਂ ਗੱਲਾਂ ਤੇ ਕਾਫੀ ਪਰਤਾਂ ਖੁੱਲਣੀਆਂ ਹੱਲੇ ਬਾਕੀ ਹੈ।
ਕਿੰਨੇ ਬੰਦੇ ਇਨਵੋਲਵਡ ਹੈ ਇਹਦੇ 'ਚ, ਕੇਸ 'ਚ?
ਮੌਜੂਦਾ 3 ਮੁਲਜ਼ਮ ਇਹਦੇ ਵਿੱਚ ਜਿਹੜੇ ਪੁਲਿਸ ਵੱਲੋਂ ਫੜੇ ਜਾ ਚੁੱਕੇ, ਇੱਕ ਨੇ ਸਰੈਂਡਰ ਕੀਤਾ, 2 ਬੰਦੇ ਪੁਲਿਸ ਨੇ ਫੜੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਰੁਪਿੰਦਰ ਕੌਰ, ਮਰਨ ਵਾਲੇ ਗੁਰਵਿੰਦਰ ਸਿੰਘ ਦੀ ਧਰਮ ਪਤਨੀ, ਜੋ ਫਰੀਦਕੋਟ ਸ਼ਹਿਰ ਦੀ ਰਹਿਣ ਵਾਲੀ ਹੈ। ਇਹ ਸ਼ਹਿਰ ਦਾ ਪਰਿਵਾਰ ਆ, ਉਹਦਾ ਜਿਹੜਾ ਪੇਕਾ ਪਰਿਵਾਰ ਹੈ, ਜਿਹੜਾ ਸਹੁਰਾ ਪਰਿਵਾਰ ਹੈ ਉਹ ਫਰੀਦਕੋਟ ਤੋਂ 10 ਕਿਲੋਮੀਟਰ ਦੂਰ ਪਿੰਡ ਸੁੱਖਣ ਵਾਲਾ ਹੈ, ਉੱਥੇ ਉਹਦਾ ਪੇਕਾ ਸਹੁਰਾ ਪਰਿਵਾਰ ਸੀਗਾ। ਤੇ ਗੁਰਵਿੰਦਰ ਸਿੰਘ ਦੇ ਕਤਲ ਵਿੱਚ ਸਭ ਤੋਂ ਪਹਿਲਾਂ ਮੁਲਜ਼ਮ ਜਿਹੜੀ ਹੈਗੀ ਉਹਦੀ ਆਪਦੀ ਘਰ ਵਾਲੀ ਰੁਪਿੰਦਰ ਕੌਰ, ਤੇ ਦੂਸਰਾ ਮੁਲਜ਼ਮ ਉਹਦਾ ਆਸ਼ਕ ਜਿਹੜਾ ਜ਼ਿਲ੍ਹਾ ਬਠਿੰਡੇ ਦੇ ਨਾਲ ਲੱਗਦੇ ਬੱਲੂਆਣਾ, ਉੱਥੋਂ ਦਾ ਉਸ ਪਿੰਡ ਦਾ ਰਹਿਣ ਵਾਲਾ, ਬੱਲੂਆਣੇ ਦਾ ਕਸਬੇ ਦਾ, ਉਸ ਪਿੰਡ ਦਾ, ਤੇ ਉਹ ਦੂਸਰਾ ਨੰਬਰ ਮੁਲਜ਼ਮ ਹੈ, ਉਹਦਾ ਨਾਮ ਹੈਗਾ ਹਰਕੰਵਲਪ੍ਰੀਤ ਸਿੰਘ।
ਹਾਂਜੀ।
ਤੇ ਜਿਹੜਾ ਤੀਸਰਾ ਮੁਲਜ਼ਮ ਹੈ ਉਹ ਡੱਬਵਾਲੀ ਦਾ ਰਹਿਣ ਵਾਲਾ ਹੈ, ਜੋ ਕਿ ਹਰਕੰਵਲਪ੍ਰੀਤ ਦਾ ਦੋਸਤ ਹੈ, ਉਹ 3 ਨੰਬਰ ਮੁਲਜ਼ਮ ਹੈ। ਉਹ ਡੱਬਵਾਲੀ ਤੋਂ ਉਹਨੂੰ ਪੁਲਿਸ ਨੇ ਅਰੈਸਟ ਉਹਨੂੰ ਕੀਤਾ, ਜੋ ਇਸ ਵਾਕਿਆ ਦੇ ਵਿੱਚ ਉਸ ਰਾਤ 28 ਤੇ 29 ਦੀ ਦਰਮਿਆਨੀ ਰਾਤ ਸੁੱਖਣ ਵਾਲੇ ਪਿੰਡ ਮੌਜੂਦ ਸੀ।
ਪੁਲਿਸ ਨੇ ਰਿਮਾਂਡ ਲਿਆ ਸੀ, ਕੀ ਕੋਈ ਨਿਕਲ ਕੇ ਸਾਹਮਣੇ ਆਇਆ?
ਪੁਲਿਸ ਨੇ ਰਿਮਾਂਡ ਦੇ ਵਿੱਚ ਕਾਫੀ ਪ੍ਰਾਪਤੀਆਂ ਕੀਤੀਆਂ। ਪੁਲਿਸ ਨੇ ਜਿਹੜੀ ਗੋਲੀਆਂ ਖਵਾਈਆਂ ਗਈਆਂ ਸੀ ਲੜਕੀ ਨੂੰ, ਉਹ ਪੁਲਿਸ ਨੇ ਰਿਕਵਰ ਕੀਤਾ, ਉਹਦਾ ਜਿਹੜਾ ਪੱਤਾ ਰਿਕਵਰ ਕੀਤਾ, ਖਾਲੀ ਪੱਤਾ ਰਿਕਵਰ ਕੀਤਾ।
ਠੀਕ ਹੈ ਜੀ।
ਉਹਦੇ ਨਾਲ ਨਾਲ ਜਿਹੜਾ ਹੋਰ ਐਵੀਡੈਂਸ ਹੈ, ਜਿਵੇਂ ਕਿ ਜਿਵੇਂ ਜਿਵੇਂ ਇਹ ਮੰਨੀ ਗਏ ਆਪਦਾ ਜੁਰਮ, ਉਹਦੇ ਮੁਤਾਬਕ ਰਿਕਵਰੀਜ਼ ਹੋਈਆਂ। ਲੇਕਿਨ ਅਖੀਰ ਤੇ ਪੁਲਿਸ ਨੇ ਇੱਕ ਮੋਬਾਈਲ ਫੋਨ ਰਿਕਵਰ ਕਰਨ ਵਾਸਤੇ ਜਿਹੜਾ ਰਿਮਾਂਡ ਮੰਗਿਆ ਸੀ, ਜੋ ਕਿ ਉਹਨਾਂ ਨੂੰ ਮਾਨਯੋਗ ਅਦਾਲਤ ਵੱਲੋਂ ਨਹੀਂ ਦਿੱਤਾ ਗਿਆ। ਤੇ ਹੁਣ ਮੌਜੂਦਾ ਜਿਹੜਾ ਹੈਗਾ 14 ਦਿਨ ਦੀ ਨਿਹਾਇਕ ਹਿਰਾਸਤ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਉਹ ਜ਼ਿਲ੍ਹਾ ਫਰੀਦਕੋਟ ਦੇ ਜਿਹੜਾ ਮਾਡਰਨ ਸੈਂਟਰਲ ਜੇਲ੍ਹ ਹੈ ਇੱਥੇ ਬਣੀ ਹੋਈ, ਉਹਦੇ ਵਿੱਚ ਹੁਣ ਤਿੰਨੇ ਮੁਲਜ਼ਮ ਜਿਹੜੇ ਉੱਥੇ ਨੇ।
ਹਾਂਜੀ। ਇੱਕ ਤੁਸੀਂ ਕਹਿ ਰਹੇ ਸੀਗੇ ਜੇਲ੍ਹ 'ਚ ਵੀ ਮਿਲ ਰਹੇ ਨੇ ਆਪਸ 'ਚ ਉਹ।
ਬਿਲਕੁਲ ਲੈਮਨਦੀਪ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਬਲੰਟ ਵੌਇਸ ਦੇ, ਕਿਉਂਕਿ ਤੁਸੀਂ ਬੜੇ ਨਿਰਪੱਖ ਪੱਤਰਕਾਰੀ ਕਰਦੇ ਹੋ, ਕਿਸੇ ਇੱਕ ਖੇਮੇ ਦੀ ਪੱਤਰਕਾਰੀ ਨਹੀਂ ਕਰਦੇ, ਤਾਂ ਮੈਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੁਰਾਣੀਆਂ ਸਰਕਾਰਾਂ ਦੇ ਵਿੱਚ ਇੱਕ ਮਾਡਰਨ ਸੈਂਟਰਲ ਜੇਲ੍ਹ ਬਣੀ ਸੀ, ਜੋ ਕਿ ਫਰੀਦਕੋਟ ਤੋਂ ਜਦੋਂ ਅਸੀਂ ਤਲਵੰਡੀ ਨੂੰ ਜਾਂਦੇ ਹਾਂ ਤੇ ਔਨ ਰੋਡ ਟਹਿਣੇ ਪਿੰਡ ਤੋਂ ਪਹਿਲਾਂ ਬਣੀ ਹੋਈ ਹੈ।
ਹਾਂਜੀ ਹਾਂਜੀ।
ਉਸ ਦੇ ਵਿੱਚ ਜਦੋਂ ਇਹਨਾਂ ਨੂੰ ਰਿਮਾਂਡ ਤੇ, ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ, ਤੇ ਸਾਨੂੰ ਅੱਜ ਹੀ ਇਹ ਗੱਲ ਪਤਾ ਲੱਗੀ ਹੈ ਕਿ ਅੰਦਰ ਪੂਰੀਆਂ ਸੁੱਖ ਸਹੂਲਤਾਂ ਜਿਹੜਾ ਜੇਲ੍ਹ ਜਿਹੜਾ ਸੁਪਰਡੈਂਟ ਸਾਹਿਬ ਜਾਂ ਜੇਲ੍ਹ ਦੇ ਜਿਹੜਾ ਅਮਲਾ ਫੈਲਾ ਜਾਂ ਕੋਈ ਵੀ ਮਤਲਬ ਜੇਲ੍ਹ ਨਾਲ ਸੰਬੰਧਿਤ ਕਿਸੇ ਵੀ ਰੈਂਕ ਦਾ ਅਫਸਰ ਹੈ, ਉਹਦੇ ਵੱਲੋਂ ਦਿੱਤੀਆਂ ਜਾ ਰਹੀਆਂ। ਉਸ ਜੇਲ੍ਹ ਦੇ ਵਿੱਚ ਉਸ ਲੜਕੀ ਨੂੰ ਜੇਲ੍ਹ ਦੇ ਵਿੱਚੋਂ ਇਨਫੋਰਮੇਸ਼ਨ ਆਈ ਹੈ ਇਹ ਕਿ ਉਹਨੂੰ ਪੂਰੀਆਂ ਸਹੂਲਤਾਂ, ਉਹਨੂੰ ਜਿਹੋ ਜਿਹਾ ਉਹ ਗੱਦਾ ਮੰਗਦੀ ਹੈ ਉਹਨੂੰ ਮਿਲਦਾ, ਜਿਹੋ ਜਿਹਾ ਉਹ ਜੇਲ੍ਹ ਦੇ ਵਿੱਚ ਆਪਦਾ ਚਾਹੁੰਦੀ ਹੈ ਵੀ ਮੈਂ ਇਸ ਬੈਰਕ 'ਚ ਨਹੀਂ ਰਹਿਣਾ, ਇਸ ਬੈਰਕ 'ਚ ਰਹਿਣਾ। ਯਾਨੀ ਕਿ ਰੁਪਿੰਦਰ ਕੌਰ ਨੂੰ ਇੰਨਾ ਪੰਜਾਬੀਆਂ ਦਾ ਰੋਹ ਹੋਣ ਦੇ ਬਾਵਜੂਦ ਜੇਲ੍ਹ ਦੇ ਵਿੱਚ ਸੁੱਖ ਸਹੂਲਤਾਂ ਮਿਲ ਰਹੀਆਂ, ਤੇ ਜੇਲ੍ਹ ਦੇ ਲੋਕ ਦੱਸ ਰਹੇ ਆ ਕਿ ਜਿਹੜਾ ਉਹ ਉਸ ਲੜਕੀ ਰੁਪਿੰਦਰ ਕੌਰ ਨੂੰ ਜੇਲ੍ਹ ਦੇ ਵਿੱਚ ਕੋਈ ਉਹਨੂੰ ਹੈ ਹੀ ਨਹੀਂ ਵੀ ਮੈਂ ਆਪਦੇ ਘਰ ਵਾਲੇ ਦਾ ਕਤਲ ਕਰਕੇ ਆਈ ਆ, ਉੱਥੋਂ ਹੱਸਦੀ ਫਿਰਦੀ ਆ ਉਹ ਜੇਲ੍ਹ ਦੇ ਅੰਦਰ।
ਕੀ ਲੱਗਦਾ ਤੁਹਾਨੂੰ ਜੇਲ੍ਹਾਂ ਵੀ ਖਰੀਦੀਆਂ ਜਾਂਦੀਆਂ?
ਬਿਲਕੁਲ ਬਿਲਕੁਲ, ਇਸ ਗੱਲ ਦੇ ਉੱਤੇ ਪਹਿਲਾਂ ਅਨੇਕਾਂ ਐਪੀਸੋਡ ਹੋ ਚੁੱਕੇ ਆ।
ਹਾਂਜੀ
ਤੁਸੀਂ ਦੇਖੋ ਕਿ ਜੇ ਤੁਸੀਂ ਇੱਕ ਮਾਲਦਾਰ ਵਿਅਕਤੀ ਹੋ, ਤੁਹਾਡੇ ਕੋਲੇ ਪੈਸਾ ਹੈ, ਤਾਂ ਪੰਜਾਬ ਦੀਆਂ ਜੇਲ੍ਹਾਂ ਤੁਹਾਡੇ ਵਾਸਤੇ ਇੱਕ ਘਰ ਦੀ ਸੁੱਖ ਸਹੂਲਤ ਦਿੰਦੀਆਂ।
ਹਾਂਜੀ।
ਜੇ ਤੁਹਾਨੂੰ ਸਰਦੀਆਂ 'ਚ ਹੀਟਰ ਚਾਹੀਦਾ, ਤੁਸੀਂ ਪੈਸੇ ਦਿਓ ਤੇ ਹੀਟਰ ਲੈ ਲਓ। ਜੇ ਤੁਹਾਨੂੰ ਮੋਬਾਈਲ ਫੋਨ ਚਾਹੀਦਾ, ਪੈਸੇ ਦਿਓ ਤੇ ਮੋਬਾਈਲ ਫੋਨ ਲੈ ਲਓ। ਜੇ ਤੁਹਾਨੂੰ ਬੈਰਕ ਚੇਂਜ ਕਰਨੀ ਹੈ ਕਿਸੇ ਹੋਰ, ਤੁਸੀਂ ਬੈਰਕ ਦੇ ਵਿੱਚ ਜਾਣਾ ਚਾਹੁੰਦੇ ਹੋ ਆਪਦੇ ਨਿੱਜੀ ਪਸੰਦੀਦਾ ਬੈਰਕ ਦੇ ਵਿੱਚ, ਤੁਸੀਂ ਇੱਕ ਜਿਵੇਂ ਕਹਿੰਦੇ ATM swipe ਕਰੋ, ਪੈਸੇ ਦਿਓ ਤੇ ਆਪਦੀ ਬੈਰਕ ਚੇਂਜ ਕਰਾ ਲਓ। ਜੇ ਤੁਸੀਂ ਆਪਦੇ ਬੈਰਕ ਦੇ ਵਿੱਚ ਟੀਵੀ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਹੈਗਾ ਪੈਸੇ ਦਿਓ ਤੇ ਟੀਵੀ ਦਾ ਪ੍ਰਬੰਧ ਕਰ ਲਓ। ਅਨੇਕਾਂ ਪਰਚੇ ਦਰਜ ਹੋ ਚੁੱਕੇ ਆ ਇਹੋ ਜਿਹੀਆਂ ਘਟਨਾਵਾਂ, ਕਿਉਂਕਿ ਜੇ ਮੈਨੂੰ ਉਹ ਕਹਿਣਗੇ ਤਾਂ ਉਹ ਕਹਿਣਗੇ ਕਿ ਇਹ ਕਿਹਨਾਂ ਤੱਥਾਂ ਤੇ ਬੋਲ ਰਹੇ ਆ, ਲੇਕਿਨ ਪੰਜਾਬ ਦੀਆਂ ਜੇਲ੍ਹਾਂ ਦੀ ਹਿਸਟਰੀ ਆਪਣੇ ਆਪ ਦੱਸ ਰਹੀ ਹੈ ਕਿ ਜਿੱਥੇ ਨਸ਼ੇ ਤੱਕ ਮਿਲਦੇ ਆ, ਚੀਜ਼ਾਂ ਤਾਂ ਕੁਝ ਵੀ ਨਹੀਂ, ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ।
ਤੁਸੀਂ ਜੇਲਰ ਨਾਲ ਗੱਲਬਾਤ ਨਹੀਂ ਕੀਤੀ ਵੀ ਇੰਨੀ ਸੁੱਖ ਸਹੂਲਤ ਕਿਉਂ ਇਹਨਾਂ ਨੂੰ?
ਮੈਨੂੰ ਅੱਜ ਹੀ ਪਤਾ ਲੱਗਿਆ ਜੀ, ਲੇਕਿਨ ਸਾਡੀ ਜਿਹੜੀ ਸੋਚ ਹੈ, ਕਿਉਂਕਿ ਪੰਜਾਬੀਆਂ ਦਾ ਇੱਕ ਬੜਾ ਰੋਸ ਹੈ ਜੋ ਇਹ ਸਾਰਾ ਘਟਨਾਕ੍ਰਮ ਸੁੱਖਣ ਵਾਲੇ ਦਾ ਹੋਇਆ, ਤਾਂ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਕਿਸੇ ਅਫਸਰ ਨੂੰ ਫੋਨ ਕਰਕੇ ਉਹਨੂੰ ਸੁਚੇਤ ਕਰਨ ਦੀ ਥਾਂ ਤੇ, ਉਹਨੂੰ ਇਹ ਦੱਸਣ ਦੀ ਥਾਂ ਤੇ ਕਿ ਸਾਨੂੰ ਇਹ ਪਤਾ ਲੱਗ ਗਿਆ, ਅਸੀਂ ਐਕਸ਼ਨ 'ਚ ਬਲੀਵ ਕਰਦੇ ਹਾਂ।
ਹਾਂਜੀ।
ਸੋ ਅਸੀਂ ਲੀਗਲ ਐਕਸ਼ਨ ਇਹਦੇ ਤੇ ਜ਼ਰੂਰ ਲਵਾਂਗੇ।
ਐਕਸ਼ਨ ਲਿਆ ਕੇ ਹਜੇ ਲੈਣਾ ਨਹੀਂ?
ਬਿਲਕੁਲ ਲੈ ਲੈਣਾ ਜੀ, ਅਸੀਂ ਬਹੁਤਾ ਸਮਾਂ ਨਹੀਂ, ਇੱਕ ਦਿਨ 'ਚ ਹੀ ਲੈ ਲੈਣਾ।
ਠੀਕ ਹੈ।
ਸਾਡੀ ਇਹ ਹੈ ਕਿ ਅਸੀਂ ਜੇਲ੍ਹ ਦੇ ਵਿੱਚ ਵੀ ਇੱਕ ਬਾਜ ਅੱਖ ਰੱਖਣੀ ਹੈ। ਇਹ ਨਹੀਂ ਕਿ ਮੁੰਡਾ ਮਾਰਤਾ ਤੇ ਜੇਲ੍ਹ 'ਚ ਚਲੇ ਗਏ ਤੇ ਅੰਦਰ ਸੁੱਖ ਸਹੂਲਤਾਂ ਦਾ ਆਨੰਦ ਲੈਣਾ ਆਪਾਂ ਨਾ। ਅਸੀਂ ਪੰਜਾਬੀਆਂ ਦੀ ਪੈਰਵਾਈ ਕਰ ਰਹੇ ਹਾਂ, ਅਸੀਂ ਉਸ ਬਾਪ ਦੀਆਂ ਅੱਖਾਂ 'ਚ ਆਏ ਹੰਝੂਆਂ ਦੀ ਪੈਰਵਾਈ ਕਰ ਰਹੇ ਹਾਂ, ਅਸੀਂ ਇੱਕ ਮਰੇ ਹੋਏ ਪੁੱਤ ਦੇ ਪਰਿਵਾਰ ਦੀ ਪੈਰਵਾਈ ਕਰ ਰਹੇ ਹਾਂ। ਜੇ ਸਾਨੂੰ ਕੋਈ ਵੀ ਗੱਲ ਪਤਾ ਲੱਗਦੀ ਹੈ, ਜਿਵੇਂ ਕਿ ਹੁਣ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ, ਅਸੀਂ ਉਹਦੀ ਲੀਗਲ ਐਕਸ਼ਨ ਲੈ ਕੇ, ਲੀਗਲ ਰੈਮੇਡੀ ਲੈ ਕੇ ਅਸੀਂ ਬਿਲਕੁਲ ਅਖੀਰ ਤਾਈਂ ਹਰ ਚੀਜ਼ ਦੀ ਪੈਰਵਾਈ ਕਰਾਂਗੇ।
ਪਰ ਰੁਪਿੰਦਰ ਦਾ ਪਰਿਵਾਰ ਕਹਿ ਰਿਹਾ ਕਿ ਸਾਡੀ ਕੁੜੀ ਦਾ ਤਾਂ ਨੱਕ ਵਢਾਤੀ, ਪਰਿਵਾਰ ਵੀ ਕੋਈ ਪੈਰਵਾਈ ਨਹੀਂ ਕਰ ਰਿਹਾ ਉਹਨਾਂ ਦਾ।
ਆ ਬਿਲਕੁਲ ਇਹ ਗੱਲ ਅੱਜ ਦੇ ਸਮੇਂ 'ਚ ਇਹ ਗੱਲ ਸੱਚੀ ਹੈ, ਲੇਕਿਨ ਅੱਜ ਤੋਂ 6 ਮਹੀਨਿਆਂ ਨੂੰ, 1 ਸਾਲ ਨੂੰ, 2 ਸਾਲ ਨੂੰ, ਮੈਂ ਪਹਿਲਾਂ ਹੀ ਕਹਿ ਚੁੱਕਿਆ ਮੀਡੀਆ ਰਾਹੀਂ ਕਿ ਜੇ ਇਹੋ ਜੀ ਕੋਈ ਗੱਲ ਆਈ ਕਿ ਆਪਦੀ ਸਟੇਟਮੈਂਟ ਤੋਂ ਪਰਿਵਾਰ ਪਾਸੇ ਹਟ ਗਿਆ ਤੇ ਪੈਰਵਾਈ ਸ਼ੁਰੂ ਕਰਤੀ ਰੁਪਿੰਦਰ ਕੌਰ ਦੀ, ਤੇ ਸਾਡਾ ਇਹ ਨੈਤਿਕ ਫਰਜ਼ ਬਣਦਾ ਹੈ ਕਿ ਅਸੀਂ ਉਸ ਪਰਿਵਾਰ ਨੂੰ ਜਿਨ੍ਹਾਂ ਦਾ ਪੁੱਤ ਗਵਾਚਿਆ, ਉਸ ਪਿੰਡ ਸੁੱਖਣ ਵਾਲੇ ਦੇ ਲੋਕਾਂ ਨੂੰ ਤੇ ਪੰਜਾਬੀਆਂ ਨੂੰ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਜਿਨ੍ਹਾਂ ਦੀ ਬਾਜ ਅੱਖ ਹੈ ਇਸ ਮੁਕੱਦਮੇ ਦੇ ਉੱਤੇ, ਅਸੀਂ ਉਹਨਾਂ ਨੂੰ ਜਾਗਰੂਕ ਕਰਾਵਾਂਗੇ ਕਿ ਪਹਿਲਾਂ ਕਹਿਣੀ ਤੇ ਕਥਨੀ ਹੋਰ ਸੀ ਤੇ ਬਾਅਦ ਚ ਕਹਿਣੀ ਤੇ ਕਥਨੀ ਹੋਰ ਹੋਈ ਹੈ। ਲੇਕਿਨ ਅਸੀਂ ਧੰਨਵਾਦ ਕਰਦੇ ਹਾਂ ਉਸ ਪਰਿਵਾਰ ਦਾ ਜੇ ਉਹ ਇਹ ਗੱਲ ਤੇ ਪਹਿਰਾ ਦੇ ਰਿਹਾ ਕਿ ਅਸੀਂ ਆਪਦੀ ਧੀ ਦੀ ਪੈਰਵਾਈ ਨਹੀਂ ਕਰਦੇ, ਸਾਡਾ ਜਵਾਈ ਸ਼ਰੀਫ ਸੀ, ਇੱਕ ਦੇਵਤਾ ਤੇ ਭਗਤ ਇਨਸਾਨ ਸੀ ਤੇ ਸਾਡੀ ਕੁੜੀ ਦੀ ਗਲਤੀ ਹੈ, ਉਹਨੇ ਸਾਡਾ ਦੇਵਤਾ ਵਰਗਾ ਜਿਹੜਾ ਜਵਾਈ ਆਪਦੇ ਆਸ਼ਕ ਨਾਲ ਰਲ ਕੇ ਮਰਾਤਾ। ਸੋ ਇਸ ਦੇ ਉੱਤੇ ਵੀ ਅਸੀਂ ਬਾਜ ਅੱਖ ਰੱਖਾਂਗੇ।
ਹਰਕਮਲ ਦਾ ਪਰਿਵਾਰ ਕੋਈ ਪੈਰਵਾਈ ਕਰ ਰਿਹਾ?
ਦੁੱਖ ਇਸ ਗੱਲ ਦਾ ਲੈਮਨਦੀਪ ਜੀ ਕਿ ਕਿਸੇ ਪਰਿਵਾਰ ਦਾ ਤਾਂ ਪੁੱਤ ਤੁਰ ਗਿਆ, ਉਸ ਪਰਿਵਾਰ ਦੇ ਪੁੱਤ ਨੂੰ ਮਾਰਨ ਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਕਰਤਾ ਹੈ ਲੜਕਾ ਆਪਣਾ ਹਰਕਮਲਪ੍ਰੀਤ ਸਿੰਘ, ਉਹਦੇ ਬਾਪ ਨੇ ਨਾ ਤਾਂ ਦੁੱਖ ਵੰਡਾਇਆ ਇਸ ਪਰਿਵਾਰ ਨਾਲ ਆ ਕੇ ਪਿੰਡ ਸੁੱਖਣ ਵਾਲੇ 'ਚ, ਨਾ ਉਹਨੇ ਕੋਈ ਫੋਨ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਇੱਕ ਬਠਿੰਡੇ ਤੋਂ ਸਾਡੇ ਮਾਣਯੋਗ ਵਕੀਲ ਸਾਹਿਬ, ਕਿਉਂਕਿ ਮੈਂ ਵੀ ਵਕੀਲ ਹਾਂ, ਉਹ ਵਕੀਲ ਸਾਹਿਬ ਹਰ ਪੇਸ਼ੀ ਦੇ ਉੱਤੇ ਇੱਥੇ ਫਰੀਦਕੋਟ ਆ ਕੇ ਪੇਸ਼ ਹੁੰਦੇ ਰਹੇ ਆ। ਇਸ ਤੋਂ ਸਾਬਤ ਇਹ ਹੁੰਦਾ ਹੈ ਕਿ ਉਸ ਪਿੰਡ ਬੱਲੂਆਣੇ ਦਾ ਉਹਦਾ ਬਾਪ ਜਿਹੜਾ ਇੱਕ ਜਾਣਿਆ ਜਾਂਦਾ ਹਰਿੰਦਰ ਸਿੰਘ ਕਿ ਹਰਜਿੰਦਰ ਸਿੰਘ ਮਹਿਮੇ ਵਾਲਾ ਡਾਕਟਰ, ਯਾਨੀ ਕਿ ਝੋਲਾ ਛਾਪ ਡਾਕਟਰ ਹੈ ਉਹਦੇ ਫਾਦਰ, ਉਹ ਪਿੰਡ ਦੇ ਵਿੱਚ ਸਾਰੇ ਲੋਕ ਉਹਨਾਂ ਨੂੰ ਜਾਣਦੇ ਆ। ਤੇ ਕੋਈ ਨਾ ਕੋਈ ਤਾਂ ਵਿਅਕਤੀ ਹੈ ਨਾ ਜੋ ਇਸ ਮੁਲਜ਼ਮ ਨੰਬਰ 2 ਦੀ ਪੈਰਵਾਈ ਕਰ ਰਿਹਾ ਤੇ ਉਹ ਵਕੀਲ ਫਰੀਦਕੋਟ ਆ ਰਿਹਾ, ਕੋਈ ਤਾਂ ਕੋਈ ਉਹਨੂੰ ਪੈਸੇ ਦੇ ਰਿਹਾ। ਸੋ ਮੈਂ ਸਮਝਦਾ ਕਿ ਇਸ ਸਾਜ਼ਿਸ਼ ਦਾ ਜਿਹੜਾ ਮੁਲਜ਼ਮ ਨੰਬਰ 2 ਆ, ਉਹਦੇ ਫਾਦਰ ਹਰਿੰਦਰ ਜਾਂ ਹਰਜਿੰਦਰ ਮਹਿਮੇ ਵਾਲੇ ਨੂੰ ਉਸ ਗੱਲ ਦਾ ਪਤਾ ਸੀ ਤੇ ਇਹ ਗੱਲ ਵੀ ਨਿਕਲ ਕੇ ਬਾਹਰ ਆਈ ਹੈ ਕਿ ਪਿੰਡ ਬੱਲੂਆਣੇ ਦੇ ਲੋਕ ਆ ਸਾਰਾ ਰੌਲਾ ਪੈਣ ਤੋਂ ਬਾਅਦ ਪਰਿਵਾਰ ਨੂੰ ਵੀ ਦੱਸ ਰਹੇ ਤੇ ਫਰੀਦਕੋਟ ਦੇ ਲੋਕਾਂ ਨੂੰ ਵੀ ਦੱਸ ਰਹੇ ਕਿ ਇਹ ਲੜਕੀ ਰੁਪਿੰਦਰ ਕੌਰ ਪਿੰਡ ਬੱਲੂਆਣੇ ਪਹਿਲਾਂ ਆਉਂਦੀ ਰਹੀ ਆ ਤੇ ਇਸ ਬਾਬਤ ਕੁਝ ਟੈਕਨੀਕਲ ਇਨਵੈਸਟੀਗੇਸ਼ਨ ਦੇ ਵਿੱਚ ਵੀ ਗੱਲਾਂ ਜੋ ਸਾਨੂੰ ਸੂਤਰਾਂ ਰਾਹੀਂ ਪਤਾ ਲੱਗਿਆ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਇੱਕ ਵੱਖਰੀ ਚੀਜ਼ ਹੈ, ਉਹਦੇ ਨਾਲ ਸਾਡਾ ਕੋਈ ਸਬੰਧ ਨਹੀਂ, ਲੇਕਿਨ ਸਾਨੂੰ ਸੂਤਰਾਂ ਰਾਹੀਂ ਪਤਾ ਲੱਗ ਰਿਹਾ ਹੈ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹ ਗੱਲਾਂ ਨਿਕਲ ਕੇ ਬਾਹਰ ਆਈਆਂ।
ਤੁਹਾਡੇ ਮੁਤਾਬਕ ਰੁਪਿੰਦਰ ਕੌਰ ਦਾ ਕਰੈਕਟਰ ਕਿਹੋ ਜਿਹਾ ਸੀ?
ਦੇਖੋ ਜੀ, ਕਿਸੇ ਦੀ ਧੀ ਧਿਆਣੀ ਤੇ ਕਿੰਤੂ ਪਰੰਤੂ ਕਰਨ ਦਾ ਸਾਨੂੰ ਕੋਈ ਹੱਕ ਨਹੀਂ। ਲੇਕਿਨ ਕਿਉਂਕਿ ਹੁਣ ਸਾਰੀਆਂ ਪਰਤਾਂ ਖੁੱਲ੍ਹ ਕੇ ਪੰਜਾਬੀਆਂ ਦੇ ਸਾਹਮਣੇ ਆ ਚੁੱਕੀਆਂ, ਹੁਣ ਪੰਜਾਬੀਆਂ ਨੇ ਬਾਲ ਦੀ ਖੱਲ ਲਾਹਤੀ ਤੇ ਪੁਲਿਸ ਨੇ ਤਾਂ ਬਿਲਕੁਲ ਹੀ ਪੰਜਾਬ ਬਾਲ ਦੀ ਖੱਲ ਲਾਹ ਕੇ ਇਨਵੈਸਟੀਗੇਸ਼ਨ ਕੀਤੀ ਆ। ਸੋ ਬਿਲਕੁਲ ਇਹਦੇ ਵਿੱਚ ਨਿਕਲ ਕੇ ਬਾਹਰ ਆਇਆ ਕਿ ਜਿਹੜੀ ਰੁਪਿੰਦਰ ਕੌਰ ਹੈ, ਇਹਦੇ ਅਫੇਅਰ ਇਸ ਲੜਕੇ ਨਾਲ ਪੁਰਾਣਾ ਹੈ। ਇਸ ਤੋਂ ਇਲਾਵਾ ਵੀ ਹੋ ਸਕਦਾ ਹੈ ਕਿ ਕੁਝ ਲੋਕਾਂ ਨਾਲ ਇਹਦੇ ਅਫੇਅਰ ਹੋਣ। ਉਹ ਟੈਕਨੀਕਲ ਇਨਵੈਸਟੀਗੇਸ਼ਨ ਦੇ ਵਿੱਚ ਗੱਲਾਂ ਮੋਬਾਈਲ ਦੀ ਜਿਹੜਾ ਡਿਟੇਲ ਆ ਉਹਦੇ ਚੋਂ ਨਿਕਲ ਕੇ ਬਾਹਰ ਆਉਣਗੀਆਂ। ਸੋ ਕੁੱਲ ਮਿਲਾ ਕੇ ਇਸ ਲੜਕੀ ਦੇ ਮਨ 'ਚ ਇੱਕ ਦਰਿੰਦਗੀ ਭਰੀ ਸੋਚ ਸੀ ਕਿ ਮੈਂ ਜਿਹੜਾ ਜ਼ਮੀਨ ਹੈ ਉਹਦੇ ਤੇ ਕਾਬਜ਼ ਹੋ ਜਾਵਾਂਗੀ, ਜੋ ਇਹਦਾ ਗਹਿਣਾ ਗੱਟਾ ਸੋਨਾ ਉਹਦੇ ਤੇ ਕਾਬਜ਼ ਹੋ ਜਾਵਾਂਗੀ। ਇੱਕ ਯਾਨੀ ਕਿ ਇੱਕ ਬੜੀ ਹੀ ਕ੍ਰਿਮੀਨਲ ਸੋਚ ਸੀ ਉਹਦੇ ਮਨ ਦੇ ਵਿੱਚ। ਤੇ ਪੋਸਿਬਿਲਿਟੀ ਹੈ ਕਿ ਇਸ ਸਾਰੇ ਘਟਨਾਕ੍ਰਮ 'ਚ ਜੋ ਬੰਦੇ ਫੜੇ ਜਾ ਚੁੱਕੇ ਆ, ਇਸ ਤੋਂ ਇਲਾਵਾ ਵੀ ਕੋਈ ਲੋਕ ਇਸ ਸਾਜ਼ਿਸ਼ ਦਾ ਹਿੱਸਾ ਹੋਣ। ਇਨਵੈਸਟੀਗੇਸ਼ਨ ਦਾ ਪਾਰਟ ਹੈ।
ਰੁਪਿੰਦਰ ਕੌਰ ਨੇ ਸਰਕਾਰੀ ਵਕੀਲ ਲਿਆ ਜੀ?
ਬਿਲਕੁਲ, ਉਹ ਸਰਕਾਰ ਦਾ ਇੱਕ ਪੈਰਾਮੀਟਰ ਹੈ ਕਿ ਜਿਸ ਬੰਦੇ ਦਾ ਕੋਈ ਵਕੀਲ ਨਹੀਂ ਹੁੰਦਾ, ਉਹਨੂੰ ਸਰਕਾਰੀ ਵਕੀਲ ਮਿਲਣਾ ਹੈ। ਤੇ ਅਖੀਰਲੀ ਤਰੀਕ ਤੇ ਜਿੱਦਣ ਇਹਨਾਂ ਨੂੰ ਜੇਲ੍ਹ ਦਾ ਰਿਮਾਂਡ ਭੇਜਿਆ ਗਿਆ, ਉਦੋਂ ਇੱਕ ਸਰਕਾਰੀ ਵਕੀਲ ਸਾਹਿਬ ਪੇਸ਼ ਹੋਏ ਤੇ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ, ਪਰ ਉਹ ਕਹਿੰਦੇ ਵੀ ਮੇਰੀ ਮਜਬੂਰੀ ਹੈ ਵੀ ਮੈਨੂੰ ਬੋਲਣਾ ਪੈਣਾ। ਪਰ ਫਿਰ ਵੀ ਅਸੀਂ ਉਹਨਾਂ ਨੂੰ ਪਰਿਵਾਰ ਵੱਲੋਂ ਬੇਨਤੀ ਕੀਤੀ ਕਿ ਇਸ ਲੜਕੀ ਨੂੰ ਅਹਿਸਾਸ ਹੋਣਾ ਬਹੁਤ ਜ਼ਰੂਰੀ ਹੈ। ਜੇ ਇਹਨੂੰ ਅਹਿਸਾਸ ਨਾ ਹੋਇਆ ਤਾਂ ਇੱਕ ਗਲਤ ਐਗਜ਼ਾਮਪਲ ਸੈੱਟ ਹੋਊ ਸਮਾਜ ਦੇ ਵਿੱਚ, ਜਿਹਦੇ ਨਾਲ ਹੋਰ ਗੁਰਵਿੰਦਰ ਸਿੰਘ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਦਾ ਸ਼ਿਕਾਰ ਹੋਣਗੇ।
ਕੁੜੀ ਮੁੰਡਾ ਜੇਲ੍ਹ 'ਚ ਮਿਲ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਮੈਨੂੰ ਤਾਂ ਬਹੁਤ ਦੁੱਖ ਹੈ ਜੀ ਇਸ ਗੱਲ ਦਾ। ਮੈਂ ਤਾਂ ਇਹੀ ਹੈ ਨਾ, ਇਹੀ ਤਾਂ ਇਸ ਪੰਜਾਬ ਦਾ ਸੰਤਾਪ ਹੈ ਕਿ ਜਿਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣ ਦੀ ਇੱਕ ਸੋਚ ਰੱਖਦੇ ਹਾਂ, ਜਿਸ ਪੰਜਾਬ ਦੇ ਬਾਰੇ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਇੱਕ ਬਲੂਪ੍ਰਿੰਟ ਤਿਆਰ ਕਰਕੇ ਲੋਕਾਂ ਨੂੰ ਵਿਖਾਉਂਦੇ ਹਾਂ, ਅੱਜ ਵੀ ਉਸ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰਲੇ ਹਾਲਾਤ ਬੜੇ ਮਾੜੇ ਨੇ। ਯਾਨੀ ਕਿ ਕ੍ਰਿਮੀਨਲ ਬੰਦਾ ਜਿਹਨੇ ਸਮਾਜ ਦੇ ਵਿੱਚ ਨੈਗੇਟਿਵਿਟੀ ਫੈਲਾਈ ਹੈ, ਗਲਤ ਕੰਮ ਕੀਤੇ ਆ, ਉਹ ਐਸ਼ੋ ਪ੍ਰਸਤੀ ਨਾਲ ਜੇਲ੍ਹਾਂ 'ਚ ਇੰਜੋਏ ਕਰ ਰਿਹਾ। ਤੇ ਸਾਨੂੰ ਤਾਂ ਉਦੋਂ ਵੱਧ ਦੁੱਖ ਹੈ ਕਿ ਉਹ ਪਰਿਵਾਰ ਦੇ ਤਾਂ ਅੱਖਾਂ 'ਚੋਂ ਹੰਝੂ ਮੁੱਕ ਗਏ ਰੋ ਰੋ ਕੇ ਹੈ। ਉਸ ਮਾਂ ਨੇ ਜਿਹਨੇ ਦੁੱਧ ਚੁੰਘਾਇਆ ਸੀ ਆਪਦੀ ਛਾਤੀ ਦਾ ਇਸ ਗੁਰਵਿੰਦਰ ਸਿੰਘ ਨੂੰ, ਡਬਲ ਐਮਏ ਮੁੰਡਾ, ਸਰਦਾਰ ਮੁੰਡਾ, ਸਿਰ ਤੇ ਦਸਤਾਰ ਸਜਾਉਂਦਾ, ਉਹਨੇ ਤਾਂ ਆਪਦੀ ਜਾਨ ਤੋਂ ਆਪਦੇ ਆਸ਼ਕ ਇਹਦੇ ਆ ਨੇ ਆਸ਼ਕ ਕਰਕੇ ਆਪਦੇ ਜਾਨ ਤੋਂ ਹੱਥ ਧੋ ਲਏ, ਤੇ ਅੱਜ ਉਹ ਉਹਨੂੰ ਮਾਰਨ ਵਾਲੇ ਅੰਦਰ ਹੱਸ ਖੇਡ ਰਹੇ ਆ, ਉਹਨਾਂ ਨੂੰ ਸੁੱਖ ਸਹੂਲਤਾਂ ਮਿਲ ਰਹੀਆਂ। ਉਹਨਾਂ ਨੂੰ ਤਾਂ ਪੱਕੀਆਂ ਜਿਹੜੀਆਂ ਫਰਸ਼ਾਂ ਤੇ ਪਾਉਣਾ ਚਾਹੀਦਾ।
ਇੱਕ ਸੇਖੋਂ ਸਾਹਿਬ, ਜੇਲ੍ਹਾਂ ਅਲੱਗ-ਅਲੱਗ ਨਹੀਂ ਹੁੰਦੀਆਂ?
ਬਿਲਕੁਲ ਜੇਲ੍ਹਾਂ ਅਲੱਗ-ਅਲੱਗ ਹੁੰਦੀਆਂ।
ਹਾਂਜੀ
ਜੇ ਅੰਦਰਲੇ ਅਫਸਰਸ਼ਾਹੀ ਤੇ ਅੰਦਰਲੇ ਅਮਲੇ ਫੈਲੇ, ਜਾਂ ਜੇ ਹਸਪੀਟਲ ਦੀ ਗੱਲ ਕਰੀਏ ਜਾਂ ਕਿਸੇ ਇਹੋ ਜਿਹੇ ਬੜੇ ਲੂਪ ਹੋਲਸ ਹੈ ਜੇਲ੍ਹ ਦੇ ਵਿੱਚ, ਜਿੱਥੇ ਕਿ ਜੇ ਮਿਲਾਉਣਾ ਹੋਵੇ ਤਾਂ ਮਿਲਾਉਣ ਵਾਸਤੇ ਪ੍ਰਬੰਧ ਕੀਤੇ ਜਾਂਦੇ ਆ, ਲੇਕਿਨ ਫਿਰ ਉਹਦੇ ਵਿੱਚ ਚੀਜ਼ਾਂ ਚਾਰਜ ਹੁੰਦੀਆਂ।
ਹਾਂਜੀ
ਇਹ ਗੱਲਾਂ ਸਾਡੇ ਕੋਲੇ ਹੱਲੇ ਪਹੁੰਚੀਆਂ, ਸੂਤਰਾਂ ਰਾਹੀਂ ਪਹੁੰਚੀਆਂ, ਇਹਨਾਂ 'ਚ ਗੱਲਾਂ 'ਚ ਕਮੀ ਪੇਸ਼ੀ ਵੀ ਹੋ ਸਕਦੀ ਹੈ, ਪਰ ਸਾਡਾ ਮਨ ਨਿਰਾਸ਼ ਹੈ ਕਿ ਇੰਨਾ ਵਾਵ ਰੌਲਾ ਬਣਿਆ ਤੇ ਜੇਲ੍ਹ ਦੇ ਅੰਦਰਲੇ ਅਧਿਕਾਰੀਆਂ ਨੂੰ ਹੱਲੇ ਗੱਲ ਸਮਝ ਨਹੀਂ ਆ ਰਹੀ ਕਿ ਇਹਨੇ ਕਿੱਡੀ ਵੱਡੀ ਬੱਜਰ ਗਲਤੀ ਕੀਤੀ ਹੈ ਇਸ ਔਰਤ ਨੇ, ਇਹਨੂੰ ਤਾਂ ਜੇਲ੍ਹ ਦੇ ਵਿੱਚ ਨਾਲ ਦੇ ਕੈਦੀਆਂ ਵੱਲੋਂ ਜੁੱਤੀਆਂ ਪੈਣੀਆਂ ਚਾਹੀਦੀਆਂ।
ਹਾਂਜੀ ਹਾਂਜੀ। ਗੁਰਵਿੰਦਰ ਦੇ ਪਰਿਵਾਰ ਦੱਸ ਰਿਹਾ ਸੀ ਕਿ ਕਰੈਕਟਰ ਬਹੁਤ ਵਧੀਆ ਸੀ ਉਹਦਾ, ਪਿੰਡ ਵੀ ਦੱਸ ਰਿਹਾ ਸੀ ਵੀ ਕਰੈਕਟਰ ਤਾਂ ਬਹੁਤ ਵਧੀਆ ਸੀ ਗੁਰਵਿੰਦਰ ਸਿੰਘ।
ਬਿਲਕੁਲ ਜੀ, ਗੁਰਵਿੰਦਰ ਸਿੰਘ ਇੱਕ ਸ਼ਰੀਫ ਇਨਸਾਨ ਸੀ, ਜਿਹਦੀ ਸ਼ਰੀਫੀ ਕਰਕੇ ਉਹਨੇ ਆਪਦਾ ਸਭ ਕੁਝ ਤਬਾਹ ਕਰ ਲਿਆ। ਜੇ ਉਹ ਆਮ ਜੱਟ ਪਰਿਵਾਰਾਂ ਦੇ ਮੁੰਡਿਆਂ ਵਰਗਾ ਲੜਾਕਾ ਹੁੰਦਾ ਤਾਂ ਆਪਦੀ ਘਰ ਵਾਲੀ ਨੂੰ ਕੁੱਟ ਕੇ ਸਿੱਧਾ ਕਰ ਦਿੰਦਾ, ਨਾ ਕੁੱਟ ਕੇ ਸਿੱਧਾ ਕਰਦਾ ਤਾਂ ਉਹਨੂੰ ਘੱਟੋ ਘੱਟ ਆਪਦੇ ਪੇਕੇ ਪਿੰਡ ਤੋਰ ਦਿੰਦਾ,
ਹਾਂਜੀ।
ਕੁਝ ਵੀ ਹੋ ਸਕਦਾ ਸੀ। ਲੇਕਿਨ ਇਹ ਸ਼ਰਾਫਤ ਦਾ ਨਤੀਜਾ ਨਿਕਲਿਆ ਵੀ ਉਹਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ।
ਸੇਖੋਂ ਸਾਹਿਬ, ਲੱਗਦਾ ਨੀਗਾ ਲੋਕਾਂ 'ਚ ਰਿਸ਼ਤੇ ਇਮੋਸ਼ਨ ਖਤਮ ਹੋ ਗਏ?
ਬਿਲਕੁਲ ਜੀ, ਮੈਂ ਇਹ ਸਮਝਦਾ ਕਿ ਰਿਸ਼ਤੇ ਹੁਣ ਖਤਮ ਹੋ ਚੁੱਕੇ ਆ, ਹੁਣ ਤਾਂ ਸਭ ਕੁਝ ਮਟੀਰੀਅਲਿਜ਼ਮ ਹੈ, ਸੌਦੇ ਹੁੰਦੇ ਆ ਰਿਸ਼ਤਿਆਂ ਦੇ, ਸਭ ਕੁਝ ਪੈਸੇ ਦੀ ਨਿਗਾਹ ਤੋਂ ਵੇਖਿਆ ਜਾਂਦਾ, ਪੈਸੇ ਦੀ ਅੱਖ ਤੋਂ ਵੇਖਿਆ ਜਾਂਦਾ।
ਹਾਂਜੀ
ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਅਦਾਲਤਾਂ ਦੇ ਵਿੱਚ ਤੇ ਮਾਨਯੋਗ ਅਫਸਰਸ਼ਾਹੀ ਜਿਹੜੀ ਹੈਗੀ ਆ ਪੰਜਾਬ ਪੁਲਿਸ ਦੀ, ਜ਼ਿਲ੍ਹਾ ਫਰੀਦਕੋਟ ਦੀ ਐਸਐਸਪੀ ਤੇ ਹੋਰ ਸਾਰੇ ਸਾਥੀ, ਉਹਨਾਂ ਦੇ ਮਨ ਦੇ ਅੰਦਰ ਬੜਾ ਰੋਸ ਹੈ।
ਹਾਂਜੀ।
ਉਹਨਾਂ ਵੱਲੋਂ ਇੱਕ ਬਾਖੂਬੀ ਪੜਤਾਲ ਕੀਤੀ ਜਾ ਰਹੀ ਹੈ। ਪਰ ਮੈਂ ਜੇਲ੍ਹ ਵਿਭਾਗ ਦੇ ਵਿਅਕਤੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਬੰਦੇ ਗੁਨਾਹਗਾਰ ਹੈ, ਇਹਨਾਂ ਨੂੰ ਗੁਨਾਹਗਾਰ ਦੀ ਅੱਖ ਤੋਂ ਵੇਖਿਆ ਜਾਵੇ, ਇਹਨਾਂ ਨੂੰ ਕੋਈ ਇਹ ਕੋਈ ਨਾਮ ਨਾ ਨਹੀਂ ਖੱਟ ਕੇ ਆਏ ਸਮਾਜ ਦੇ ਵਿੱਚ।
ਦਿਨੋਂ ਦਿਨ ਲਾਅ ਐਂਡ ਆਰਡਰ ਦਿਨੋਂ ਵਿਗੜ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਮੈਂ ਕੱਲ ਰਾਤ ਲੇਟ ਹੋ ਗਿਆ ਸੀਗਾ ਲੈਮਨਦੀਪ ਜੀ, ਮੇਰੇ ਆਪਦੇ ਘਰਦਿਆਂ ਦਾ ਫੋਨ ਆਇਆ ਕਿ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਪੰਜਾਬ ਦੇ, ਤੇ ਆਪਦਾ ਟਾਈਮ ਸਿਰ ਘਰੇ ਵਾਪਸ ਆਓ।
ਹਾਂਜੀ ਹਾਂਜੀ
ਜੇ ਮੇਰੇ ਮਾਪਿਓ ਇਹ ਸੋਚ ਰਹੇ ਆ ਤੇ ਮੈਨੂੰ ਲੱਗਦਾ ਪੰਜਾਬ ਦੇ ਸਾਰੇ ਮਾਪਿਓ ਇਹ ਸੋਚ ਰਹੇ ਆ ਵੀ ਹਾਲਾਤ ਪੰਜਾਬ ਦੇ ਬਹੁਤ ਮਾੜੇ ਆ। ਹੁਣ ਮੈਂ ਇਹ ਬੇਨਤੀ ਕਰਦਾ ਕਿ ਜਿੰਨਾ ਚਿਰ ਤਾਈਂ ਕਾਨੂੰਨ 'ਚ ਸੋਧ ਨਹੀਂ ਹੁੰਦੀ, ਜਿੰਨਾ ਚਿਰ ਤਾਈਂ ਤੁਸੀਂ ਸਖਤੀ ਨਾਲ ਮੁਲਜ਼ਮਾਂ ਨਾਲ ਪੇਸ਼ ਨਹੀਂ ਆਉਂਦੇ, ਜਿੰਨਾ ਚਿਰ ਤਾਈਂ ਦੁਬਈ ਦੇ ਕਾਨੂੰਨ ਵਰਗਾ ਕਿ ਚੁਰਾਹੇ ਦੇ ਵਿੱਚ ਖੜਾ ਕਰਕੇ ਕਿ ਗੋਲੀ ਮਾਰ ਦੋ ਬੰਦੇ ਨੂੰ, ਯਾਨੀ ਕਿ ਲੋਕ ਵੇਖਣ ਵੀ ਮਿਸਾਲੀ ਸਜ਼ਾ ਮਿਲੀ ਹੈ। ਇੱਥੇ ਤਾਂ ਇਨਸਾਫ ਲੈਣ ਲਈ 5-5 ਸਾਲ, 10-10 ਸਾਲ ਅਦਾਲਤਾਂ 'ਚ ਰੁਲਣਾ ਪੈਂਦਾ। ਤੁਸੀਂ ਵੇਖੋ ਵੀ ਨਾਲੇ ਤਾਂ ਪੁੱਤ ਮਰਾ ਲਿਆ, ਠੀਕ ਹੈ ਜੀ, ਹੁਣ 5 ਸਾਲ ਅਦਾਲਤਾਂ ਦੇ ਵਿੱਚ ਮਿਹਨਤ ਕਰਨੀ ਪੈਣੀ ਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ।
ਹਾਂਜੀ।
ਤੇ ਕਿੱਥੇ ਦੁਬਈ ਵਰਗੀ ਕੰਟਰੀ ਹੁੰਦੀ ਤੇ ਦੁਬਈ ਦੇ ਵਿੱਚ ਨਾਲ ਦੀ ਨਾਲ ਮੌਕੇ ਤੇ ਫੈਸਲਾ, ਚੁਰਾਹੇ 'ਚ ਖੜਾ ਕਰਕੇ ਗੋਲੀ ਮਾਰ ਦਿੰਦੇ ਆ, ਫਾਂਸੀ ਲਾ ਦਿੰਦੇ ਆ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਵੀ ਕਾਨੂੰਨ ਤੋੜਨਾ ਕਿੱਡਾ ਵੱਡਾ ਗੁਨਾਹ ਹੈ। ਇੱਥੇ ਤਾਂ ਜੀ ਆਪਦੇ ਪੁੱਤ ਦਾ ਇਨਸਾਫ ਲੈਣ ਲਈ ਕਈ ਸਾਲ ਚਾਰਾਜੋਈ ਕਰਨੀ ਪੈਂਦੀ ਆ।
ਥੋੜ੍ਹੇ ਕੁ ਦਿਨ ਹੋ ਗਏ, ਸੁਖਾਨੰਦ 'ਚ 50 ਬੰਦੇ ਪਿੰਡ ਵਾਲਿਆਂ ਦੇ ਸੱਟਾਂ ਮਾਰ ਗਏ।
ਤੁਸੀਂ ਦੇਖੋ ਕਿੱਡੀ ਮਾੜੀ ਗੱਲ ਹੈ, ਜਿਹੜੀ ਬੱਚੀ ਦਾ ਇੱਕ ਰੇਪ ਹੋਇਆ, ਜਿਹੜਾ ਬੰਦਾ ਜੇਲ੍ਹ ਚੋਂ ਆਇਆ ਸੀ ਮੁਕਤਸਰ ਏਰੀਏ ਦੇ ਵਿੱਚ, ਹੁਣ ਉਹਨੂੰ ਪੁਲਿਸ ਨੇ ਫੜ ਲਿਆ।
ਮੁਕਤਸਰ ਏਰੀਏ 'ਚ।
ਚਾਹੀਦਾ ਇਹ ਸੀ ਵੀ ਮੌਕੇ ਤੇ ਗੋਲੀ ਮਾਰੋ ਤਾਂ ਕਿ ਲੋਕਾਂ ਨੂੰ ਇੱਕ ਮਿਸਾਲੀ ਸਜ਼ਾ ਪਤਾ ਲੱਗੇ। ਮੈਂ ਪਿੱਠ ਥਪਥਪਾਉਣਾ, ਮਾਣਯੋਗ ਸਾਡੇ ਮੇਰੇ ਖਿਆਲ ਨਾਲ DIG ਨੇ ਹਰਮਨਵੀਰ ਸਿੰਘ, ਉਹਨਾਂ ਨੇ ਜਿੰਨੇ ਐਕਸ਼ਨ ਕੀਤੇ ਉਹ ਬਾ ਕਮਾਲ ਐਕਸ਼ਨ ਕੀਤੇ, ਜਿਹਦੇ ਵਿੱਚ ਕੋਈ ਕਿਸੇ ਕਿਸਮ ਦੀ ਰਿਆਇਤ ਹੀ ਨਹੀਂ ਗੀ। ਅਦਾਲਤਾਂ 'ਚ ਤਾਂ ਬਾਅਦ ਜਾਓਗੇ ਨਾ, ਮੌਕੇ ਤੇ ਫੈਸਲਾ। ਸੋ ਮੈਂ ਕਹਿੰਦਾ ਕਿ ਇਸ ਤਰ੍ਹਾਂ ਦੇ ਐਕਸ਼ਨ ਕਰਨੇ ਪੈਣਗੇ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਜੇ ਉਹ ਲੋਕਾਂ ਦਾ ਵਿਸ਼ਵਾਸ ਦੁਬਾਰਾ ਜਿੱਤਣਾ ਚਾਹੁੰਦੇ ਆ।
ਜੇ ਅਫੇਅਰ ਨੇ ਤਾਂ ਪਰਿਵਾਰ ਵੀ ਰਿਸ਼ਤੇ ਦੇਖ ਕੇ ਕਰਨ।
ਬਿਲਕੁਲ ਇਹ ਹੋਣਾ ਚਾਹੀਦਾ ਜੀ, ਬਿਲਕੁਲ ਪੜਤਾਲ ਕਰਨੀ ਚਾਹੀਦੀ ਹੈ ਕਿ ਹੁਣ ਪੰਜਾਬ 'ਚ ਬੈਠੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਕੈਨੇਡਾ 'ਚ ਕੀ ਹੋ ਰਿਹਾ, ਬੱਚੇ ਕਰ ਕੀ ਰਹੇ ਆ ਕੈਨੇਡਾ 'ਚ। ਇਹ ਜੋ ਇਹ ਮੁਕੱਦਮਾ ਦਰਜ ਹੋਇਆ, ਜੋ ਇਸ ਮੁਕੱਦਮੇ ਦੇ ਵਿੱਚ ਹੋਇਆ, ਇਹ ਨਿਰੋਲ ਤੇ ਨਿਰੋਲ ਇਹੀ ਕਹਾਣੀ ਸਮਝਾਉਂਦਾ ਹੈ ਕਿ ਕੈਨੇਡਾ 'ਚ ਬੈਠੇ ਬੱਚਿਆਂ ਦੀ ਪੈਰਵਾਈ ਕਰੋ। ਜੇ ਕੈਨੇਡਾ ਭੇਜਣੇ ਆ ਤਾਂ ਰਿਸ਼ਤੇਦਾਰਾਂ ਕੋਲੇ ਭੇਜੋ ਜਾਂ ਆਪ ਨਾਲ ਜਾਓ। ਤੁਸੀਂ ਇਕੱਲੇ ਕਹਿ ਰਹੇ ਬੱਚੇ ਕੈਨੇਡਾ ਤੋਰ ਦਿੰਦੇ ਹੋ, ਪਤਾ ਹੀ ਨਹੀਂ ਉੱਥੇ ਕੀ ਕਰ ਰਹੇ ਆ। ਉਹ ਕਰਕੇ ਜਦੋਂ ਵਾਪਸ ਆਉਂਦੇ ਆ ਤੇ ਇੱਥੋਂ ਦੇ ਭਗਤ ਉਹਨਾਂ ਦੇ ਵੱਸ ਪੈ ਜਾਂਦੇ ਆ ਤੇ ਉਹ ਫਿਰ ਭਗਤਾਂ ਨੂੰ ਤਬਾਹ ਕਰ ਦਿੰਦੇ ਆ।
ਲੱਗਦਾ ਨਹੀਂ ਬੱਚਿਆਂ ਤੇ ਦਬਾਅ ਹੁੰਦਾ ਬਾਹਰ ਜਾ ਕੇ?
ਬਿਲਕੁਲ ਕੋਈ ਦਬਾਅ ਨਹੀਂ। ਜਦੋਂ ਮਾਂ ਨਹੀਂ, ਪਿਓ ਨਹੀਂ, ਭਰਾ ਨਹੀਂ, ਭਾਬੀ ਨਹੀਂ, ਚਾਚੀ ਨਹੀਂ, ਤਾਈ।